ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ, ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ, ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਹੈ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ, 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ। ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ, ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ, ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਹੈ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ, 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ। ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ, ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ, ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਹੈ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ, 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ। ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ।
ਵੀ ਜਿਹਦੀ ਗਲਤੀ ਹੁੰਦੀ ਆ ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ। ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ ਫਿਰ ਅਸੀਂ ਤਾਂ ਜਮੀ ਇਕੱਲੇ ਰਹਿ ਗਏ ਸੀ। ਚਲੋ ਉਹ ਤਾਂ ਵਾਹਿਗੁਰੂ ਦੀ ਕਿਰਪਾ ਵੀ ਬੰਦਿਆਂ 'ਚ ਰੱਬ ਵਸਦਾ ਹੁੰਦਾ, ਸਾਨੂੰ ਇਹੋ ਜਿਹੇ ਬੰਦੇ ਟੱਕਰੀ ਜਾਂਦੇ ਨੇ ਗਾਹਾਂ ਦੀ ਗਾਹਾਂ, ਹਨਾ। ਤੇ ਵੀ ਬਹੁਤ ਪਰਮਾਤਮਾ ਦੀ ਮਿਹਰ ਹੈ ਹਜੇ ਵੀ ਜਿਹੜਾ ਸਾਡਾ ਹੱਥ ਪਈ ਜਾਂਦਾ। ਚਲੋ ਅਸੀਂ ਲੜਾਈ ਲੜੀ ਜਾਂਦੇ ਹਾਂ, ਜਿੱਦੇ ਮਿਲਣਗੇ ਪੈਸੇ ਦੇਖੀ ਜਾਊ। ਪਰ ਬੰਦੇ ਨੇ 2 ਸਾਲ ਵਾਂਗੂ 1.5 ਸਾਲ ਵਾਂਗੂ ਹੋ ਗਿਆ ਵੀ 30 ਮੰਨ ਕੇ ਤੇ 30 ਦਾ ਤਾਂ ਪੁੱਤ ਵਿਆਹ ਜੀ ਬਹੁਤ। ਬੰਟੀ ਬੇਟਾ ਦੇਖ, ਪਾਸੇ ਹੋ ਕੇ ਤਾਂ ਨਹੀਂ ਹੁੰਦਾ ਸਰਦਾ। ਇੱਕ ਵਿਚੋਲਾ ਹੁੰਦਾ, ਵਿਚੋਲਾ ਰਿਸ਼ਤਾ ਕਰਾਉਣ ਵਾਲਾ ਹੁੰਦਾ। ਫੇਰ ਵੀ ਜਿਹੜੇ ਮਤਲਬ ਇਮਾਨਦਾਰ ਲੋਕ ਹੁੰਦੇ ਨੇ ਨਾ, ਉਹ ਆਖਰ ਤੱਕ ਨਿਭਦੇ ਹੁੰਦੇ ਨੇ। ਵੀ ਜਿਹਦੀ ਗਲਤੀ ਹੁੰਦੀ ਆ ਬੰਦਾ ਉਹਨੂੰ ਕਹੇ, ਉਹਨੂੰ ਕੋਈ ਨਹੀਂ ਲਾਂਭਾ ਦੇ ਸਕਦਾ, ਹਨਾ। ਹੁਣ ਤੁਸੀਂ ਵਿਚਾਲੇ ਸੀ, ਅਸੀਂ ਤੁਹਾਨੂੰ ਦੇਖਿਆ ਸੀ, ਹਨਾ। ਜੇ ਤੁਸੀਂ ਸਾਡੇ ਨਾਲ ਲੱਗ ਕੇ ਉਹਦੇ ਨਾਲ ਲੜਦੇ ਵਿਸ਼ਵੀਰ ਨਾਲ, ਤੁਹਾਨੂੰ ਮਾੜਾ ਕੋਈ ਕਹਿ ਕੇ ਦਿਖਾ ਦਿੰਦਾ ਪੰਜਾਬ ਚੋਂ ਜਾਂ ਕਿਤੋਂ ਵੀ, ਕੋਈ ਨਹੀਂ ਕਹਿੰਦਾ ਮਾੜਾ ਰਾਜੇ। ਹੁਣ ਐ ਜੇ ਤੁਸੀਂ ਪਾਸੇ ਹੋਵੋਗੇ ਫਿਰ ਅਸੀਂ ਤਾਂ ਜਮੀ।